12ਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਅੱਜ ਆਗਮਨ ਪੁਰਬ ਹੈ। ਇਸ ਆਗਮਨ ਪੁਰਬ ਦੀਆਂ ਤਮਾਮ ਲੋਕਾਂ ਨੂੰ, ਤਮਾਮ ਸੰਗਤ ਨੂੰ ਬਹੁਤ-ਬਹੁਤ ਮੁਬਾਰਕਾਂ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਗੋਦੜੀ ਸਾਹਿਬ ਤੱਕ ਜਾਵੇਗਾ, ਜਿਸ ਵਿੱਚ ਕਿ ਲੱਖਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਹੈਗੀ ਹੈ ਹਿੱਸਾ ਲੈਂਦੀ ਹੈ। ਜੇਕਰ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਬਾਬਾ ਫਰੀਦ ਜੀ ਪਾਕਪਟਨ ਨੂੰ ਜਾ ਰਹੇ ਸੀਗੇ ਅਤੇ ਰਸਤੇ ਦੇ ਵਿੱਚ ਗੁਰਦੁਆਰਾ ਗੋਦੜੀ ਸਾਹਿਬ ਜਿੱਥੇ ਮੌਜੂਦ ਹੈ, ਉੱਥੇ ਉਹਨਾਂ ਨੇ ਆਪਣੀ ਗੋਦੜੀ ਰੱਖੀ ਅਤੇ ਸ਼ਹਿਰ ਵੱਲ ਨੂੰ ਕੁਝ ਜ਼ਰੂਰੀ ਸਾਮਾਨ ਲੈਣ ਦੇ ਲਈ ਪਹੁੰਚੇ। ਇੱਥੇ ਦਾ ਜਿਹੜਾ ਰਾਜਾ ਹੈ, ਉਸ ਦੇ ਕਿਲ੍ਹੇ ਦਾ ਨਿਰਮਾਣ ਹੋ ਰਿਹਾ ਸੀਗਾ, ਜਿੱਥੇ ਕਿ ਲੋਕਾਂ ਨੂੰ ਵੰਗਾਰ ਵਜੋਂ ਫੜ ਕੇ ਲਗਾਇਆ ਗਿਆ ਸੀਗਾ। ਤਾਂ ਰਾਜੇ ਦੇ ਸਿਪਾਹੀਆਂ ਨੇ ਬਾਬਾ ਫਰੀਦ ਜੀ ਨੂੰ ਨਹੀਂ ਪਹਿਚਾਨਿਆ ਅਤੇ ਉਹਨਾਂ ਨੂੰ ਫੜ ਕੇ ਮਜ਼ਦੂਰੀ ਵਿੱਚ ਲਗਾ ਲਿਆ। ਜਦੋਂ ਰਾਜੇ ਦੇ ਸਿਪਾਹੀਆਂ ਨੇ ਵੇਖਿਆ ਕਿ ਬਾਬਾ ਫਰੀਦ ਜੀ ਦੇ ਨਾਲ ਜਿਹੜਾ ਟੋਕਰਾ ਉਹਨਾਂ ਨੇ ਗਾਰੇ ਵਾਲਾ ਚੱਕਰਿਆ ਹੋਇਆ ਸੀਗਾ, ਉਹ ਟੋਕਰਾ ਹਵਾ ਦੇ ਵਿੱਚ ਨਾਲ ਨਾਲ ਉੱਪਰ ਤੁਰ ਰਿਹਾ ਸੀਗਾ। ਇਸ ਗੱਲ ਨੂੰ ਵੇਖਦਿਆਂ ਹੋਇਆਂ ਉਹਨਾਂ ਨੇ ਸੂਚਨਾ ਫਰੀਦਕੋਟ ਦੇ ਰਾਜੇ ਨੂੰ ਦਿੱਤੀ ਅਤੇ ਰਾਜਾ ਆਪਣੀ ਗਲਤੀ ਮੰਨਦਾ ਹੋਇਆ ਨਤਮਸਤਕ ਹੁੰਦਾ ਹੈ ਅਤੇ ਬਾਬਾ ਫਰੀਦ ਜੀ ਅੱਗੇ ਅਰਦਾਸ ਕਰਦਾ ਹੈ ਕਿ ਉਹਨਾਂ ਦਾ ਨਗਰ ਵਸਦਾ ਨਹੀਂ। ਉਸ ਤੋਂ ਬਾਅਦ ਫਰੀਦਕੋਟ ਸ਼ਹਿਰ ਦਾ ਨਾਂ, ਜੋ ਕਿ ਪਹਿਲੇ ਮੋਕਲ ਸੀਗਾ, ਰਾਜਾ ਮੋਕਲਹਰ ਸੀਗੇ, ਉਹਨਾਂ ਨੇ ਇਸ ਦਾ ਨਾਂ ਬਦਲਿਆ ਅਤੇ ਬਾਬਾ ਫਰੀਦ ਜੀ ਦੇ ਨਾਂ ਤੇ ਇਸ ਦਾ ਨਾਂ ਰੱਖਿਆ ਗਿਆ। ਉਸ ਤੋਂ ਬਾਅਦ ਇਹ ਸ਼ਹਿਰ ਜਿਹੜਾ ਹੈਗਾ ਆਬਾਦ ਹੁੰਦਾ ਹੈ।